ਹੈਲੋ ਗਾਇਸ, ਕਿਵੇਂ ਹੋ? I hope ਤੁਸੀਂ ਸਭ ਵਧੀਆ ਹੋਵੋਗੇ। ਅੱਜ ਦਾ ਅਸੀਂ ਨਿਊ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ, ਜੋ ਕਿ ਮੇਰਾ ਬਰਥਡੇ ਆ। ਤੇ ਅੱਜ ਅਸੀਂ ਸ਼ਾਪਿੰਗ ਕਰਕੇ ਆਏ ਹਾਂ ਸਵੇਰੇ ਸਾਰਿਆਂ ਲਈ, ਤੇ ਵਰੁਣ ਵਾਸਤੇ ਰਹਿ ਗਿਆ ਕਿਉਂਕਿ ਵਰੁਣ ਦਾ ਸਾਨੂੰ ਸਾਈਜ਼ ਨਹੀਂ ਸੀ ਪਤਾ।
ਮੇਰੇ ਲਈ ਵੀ?
ਹਾਂਜੀ, ਤੁਹਾਡੇ ਲਈ ਵੀ।
ਮੇਰੇ ਲਈ ਮੈਂ ਕੀ ਲੈਂਦਾ ਲੋਅਰ ਸੂਟ?
ਹਾਂਜੀ।
ਬਹੁਤ ਸੋਹਣਾ ਤੇ ਮੈਂ ਪਾਏ, ਮੈਂ ਬਹੁਤ ਸੋਹਣਾ ਲੱਗਦਾ ਇਹਨੂੰ।
ਤੁਸੀਂ ਵੇਅਰ ਕਰਕੇ ਦਿਖਾਓ ਸਾਰੇ।
ਮੇਰਾ ਆਹ ਕਲਰ ਵੀ ਬਹੁਤ ਸੋਹਣਾ ਤੇ ਮੈਂ ਦੇਖਦਾ ਪਾ ਕੇ।
ਹਾਂਜੀ।
ਮੈਨੂੰ ਤਾਂ ਲੱਗਦਾ ਬਹੁਤ ਸੋਹਣਾ, ਵਧੀਆ ਲੱਗੂਗਾ ਹਨਾ।
ਹਾਂਜੀ।
ਤੇ ਚਲੋ ਦੇਖਦੇ ਆ ਪਾ ਕੇ।
ਚਲੋ ਅਸੀਂ ਅੱਗੋਂ ਆਊਟਲੈਟ ਜਾਣਾ ਹੈ ਵੀਰਾ, ਉੱਥੇ ਤੁਹਾਨੂੰ ਵੇਅਰ ਕਰਕੇ।
ਪਾ ਕੇ ਦੇਖਦਾ ਹੁਣ ਅਸੀਂ ਪਾਰਟੀ ਪਾਰਟੀ ਹੈ ਨਾ ਫਿਰ ਅੱਜ, ਬਰਥਡੇ ਪਾਰਟੀ ਹੈ ਨਾ।
ਹਾਂ, ਤੋ ਵੀਰਾ ਤੁਹਾਨੂੰ ਉੱਥੇ ਦਿਖਾਊਗਾ।
ਰਾਵੀ ਬੋਲੋਗੇ, ਰਾਵੀ ਕਰੂਗੀ ਜਾਂ ਉਹ ਆਪਣਾ ਹੈਰੀ ਪੋਟਰ ਸਾਹਿਬ ਕਰਨਗੇ?
ਹੈਰੀ ਵੱਲੋਂ, ਇਹ ਹੈਰੀ ਵੱਲੋਂ ਆ।
ਓਕੇ।
ਹੋਰ ਵੀਰੇ, ਹੋਰ ਕਿਵੇਂ ਲੱਗੇ ਕੱਪੜੇ? ਬਹੁਤ ਜੱਚ ਰਹੇ।
ਬਹੁਤ ਸੋਹਣੇ ਲੱਗ ਰਹੇ, ਬਹੁਤ ਸੋਹਣੇ ਲੱਗ ਰਹੇ।
ਓਕੇ ਓਕੇ, ਹਾਂ, ਬਹੁਤ ਘੈਂਟ ਲੱਗ ਰਹੇ ਨੇ।
ਘੈਂਟ ਲੱਗ ਰਿਹਾ ਨਾ? ਅੱਛਾ ਗਾਇਸ, ਜਾ ਰਹੇ ਹਾਂ ਹੁਣ ਆਪਾਂ ਤਿਲਕ ਦੇ ਪੁਲ ਚੜ੍ਹਦੇ ਹਾਂ, ਦੇਖਦੇ ਹਾਂ ਉੱਥੇ। ਵੈਸੇ ਤਾਂ ਅੱਜ ਖਾਣ ਦਾ ਮੂਡ ਨਹੀਂ ਸੀਗਾ, ਪਰ ਦੇਖਦੇ ਹਾਂ ਸ਼ਾਇਦ ਉੱਥੇ ਜਾਣਾ ਪਊ ਵੈਸੇ ਤੇ, ਕਿਉਂਕਿ ਇਹੋ ਜਿਹੀ ਲੱਸੀ ਕੀਤੀ ਆ ਤਾਂ ਲੱਸੀ ਵਾਲਾ ਕੰਮ ਜਿਹਾ ਹੋ ਗਿਆ।
ਹਾਂ, ਬਹੁਤ ਜ਼ਿਆਦਾ ਸਾਡੀ ਬੇਇੱਜ਼ਤੀ ਹੋ ਚੁੱਕੀ ਆ।
ਚਲੋ ਦੇਖਦੇ ਹਾਂ। ਨਹੀਂ ਨਹੀਂ, ਬੇਇੱਜ਼ਤੀ ਵਾਲੀ ਤਾਂ ਚਲੋ ਗੱਲ ਨਹੀਂ ਹੈਗੀ, ਲੱਸੀ ਜਿਹੜੀ ਕਹਿ ਸਕਦੇ ਹਾਂ, ਲੱਸੀ ਹੋ ਜਾਂਦੀ ਹੈ ਨਾ।
ਹਾਂ, ਜੋ ਵੀ ਆ।
ਮੈਂ ਤਾਂ ਕਿਉਂਕਿ ਮੈਂ ਜਿਵੇਂ ਕਹਿ ਨਹੀਂ ਦਿੰਦਾ ਵੀ ਰੱਬ ਦੇ ਆਪਣੇ ਮਨ ਦੇ ਵਿੱਚੋਂ ਗੱਲ ਨਿਕਲ ਜਾਂਦੀ ਆ। ਮੈਂ ਪਹਿਲਾਂ ਕਿਹਾ ਸੀ ਵੀ ਨਾ ਉਹ ਕਰੋ, ਨਾ ਕਰੋ, ਤਾਂ ਕੋਈ ਮੰਨਿਆ?
ਸੋ ਅਸੀਂ ਜਿੱਦ ਕੀਤੀ ਤਾਂ ਸਾਨੂੰ ਹੁਣ ਉੱਥੇ ਜਾ ਕੇ ਪਤਾ ਲੱਗਿਆ ਕਿ ਉੱਥੇ ਕੇਕ ਅਲਾਉ ਨਹੀਂ ਹੈਗਾ।
ਹਾਂ, ਆਹ ਕੇਕ ਆ ਕੇ ਕੇਕ ਪਹਿਲੇ ਕਿਹਾ ਸੀ ਵੀ ਕੇਕ ਉੱਥੇ ਲਾਉਣਾ ਹੈਗਾ ਆਪਣਾ ਕੇ, ਜਦੋਂ ਵੀ ਤੁਸੀਂ ਉੱਥੇ ਜਾਣਾ ਹੈਗਾ ਤਾਂ ਆਪਣਾ ਕੇਕ ਨਾ ਲੈ ਕੇ ਜਾਓ, ਕਿਉਂਕਿ ਉੱਥੇ ਹੀ ਬਹੁਤ ਸੋਹਣੇ ਸੋਹਣੇ ਕੇਕ ਮਿਲਦੇ ਨੇ, ਵਧੀਆ ਕੇਕ ਮਿਲਦੇ, ਤੇ ਆਪਣਾ ਉੱਥੇ ਲਓ, ਕਿਉਂਕਿ ਟਾਈਮ ਦੀ ਬੱਚਤ ਹੈ ਤੇ ਆਪਣਾ ਕੇਕ ਵੀ ਤੁਹਾਨੂੰ ਮਿਲ ਜਾਣਗੇ।
ਸੋ ਮੈਨੂੰ ਤਾਂ ਨਹੀਂ ਪਤਾ ਸੀ, ਮੈਂ ਤਾਂ ਫਸਟ ਵਾਰ ਗਈ ਸੀਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਪਹੁੰਚਦੇ ਉੱਥੇ। ਚਲੋ ਉੱਥੇ ਰੋਡ ਬਹੁਤ ਆਪਣਾ ਜਾਮ ਹੈ। ਲਓ ਵੀ ਕੱਟਦੇ ਕੇਕ, ਕੱਟਦੇ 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 ਕੱਟਦੇ। ਓਕੇ, ਮਾਸਾ ਜੀ ਦਾ ਸਾਡਾ ਹੈਪੀ ਬਰਥਡੇ ਮਨਾਇਆ, ਤੜਕੇ ਦੇ ਲੱਗੇ ਆ। ਹੋਰ ਹਾਂ, ਪਹਿਲਾਂ ਪਹਿਲਾਂ ਦੇ ਦੋ ਚੰਗਾ।
ਹਲੋ ਕੋਕ ਲੈ ਲਓ,
ਆ ਲਾ, ਅਸੀਂ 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 ਲੈ ਵੀ ਹੈਪੀ ਬਰਥਡੇ ਕਰ ਦੋ ਸਾਡੀ ਕੁੜੀ ਨੂੰ।
ਹਲੋ ਹੋਰ ਲੈ ਲਓ। ਕੇਕ ਕਿਵੇਂ ਆ? ਕੇਕ ਕਿਵੇਂ ਲੱਗਾ?
ਕੋੜਾ ਕੋੜਾ ਤਾਂ ਨਹੀਂ ਹੈਗਾ?
ਪੂਰਾ ਸਵਾਦ ਆ?
ਆ ਕੀ ਉਹ ਖਾ ਕੇ ਦੇਖ ਲੈ ਵਾਲਾ, ਖਾਣਾ ਚੀਜ਼ ਕੀ ਸੀ? ਖਾਣ ਵਾਲੀ ਸੀ? ਉਹ ਜਾ ਯਾਰ, ਦੰਦ ਟੁੱਟ ਗਿਆ ਤੇਰਾ। ਦੇਖਾਂ ਦੇਖਾਂ, ਦੰਦ ਕਿਹੜਾ ਟੁੱਟ ਗਿਆ ਤੇਰਾ? ਦੇਖਾਂ ਓਏ।
100 ਰੁਪਿਆ ਦੇ ਦੇ ਸਾਰੀ ਜਿਹੜਾ ਹਲੋ ਸਾਰੇ ਜਿਹੜੇ ਵੰਡ ਲਿਓ ਆਪਸ ਚ, ਠੀਕ ਆ?
ਠੀਕ ਆ, ਵੰਡ ਕੇ ਖਾਣਾ ਦੰਦ। ਆ ਚੁੰਨੀ ਚੱਕੋ, ਚਾਹ ਚੁੰਨੀ ਚੱਕੋ।
ਜੀਜੂ ਬਾਏ। ਜੀਜੂ ਬਾਏ।
ਤਾਂ ਫਿਰ ਚੱਲਦੇ ਹਾਂ ਅਸੀਂ ਹੈਂ।
ਬੰਦੇ ਗੱਲ ਨਹੀਂ ਮੰਨਦੇ, ਸਾਲੀਆਂ ਗੱਲ ਨਹੀਂ ਮੰਨਦੀਆਂ ਅੱਜ ਕੱਲ,
ਚਲੋ ਹੁਣ ਕੀ ਕਰੀਏ ਭਰਾਵਾ ਹੁਣ।
ਸਾਲੀ ਤਾਂ ਮੰਨਦੀ ਨੀ ਗੀ, ਸਾਲੀ ਨੂੰ ਕੰਮ ਬਹੁਤ ਕਰੇ।
ਸਾਲੀਆਂ ਬਗਾਨੀਆਂ ਹੋਈਆਂ ਪਈਆਂ, ਕੋਈ ਕੰਮ ਨਹੀਂ ਕਰਨਾ।
ਚੱਲ ਕੋਈ ਨਹੀਂ, ਅੱਗੇ ਅੱਗੇ
ਫੇਰ ਆਊਂ ਕਿਸੇ ਦਿਨ।
ਕੰਮ ਤੇ ਇੱਧਰ ਵੀ ਬਹੁਤ ਆਏ ਨਹੀਂ, ਸਾਲੀ ਨੂੰ ਫਿਕਰ ਦੀ ਘਰੇ
ਚੱਲ ਕੋਈ ਨਾ। ਓਏ ਚੱਲ ਨਾ ਨਾ ਤੇਰੀ ਸਾਲੀ ਆਂਦੀ ਨਾ, ਨਾ ਮੇਰੀ ਤੇਰੀ ਪਿਓ ਦੀ ਸਾਲੀ ਆਈ ਹੈ, ਮਾਸੀ ਵੀ ਨਹੀਂ ਆਈ, ਕੀ ਕਰੀਏ ਫਿਰ?
ਪਿਓ ਨੀ ਸਾਲੀ
ਇਹ ਤੇ ਮਾਸੀ ਆਈ, ਆਪਣਾ ਕਿਹੜਾ ਫਿਰ ਮੈਂ ਛੱਡਣ ਜਾ ਕੇ ਉਹਨੂੰ।
ਤਾਂ ਹੀ ਨਹਾਤੇ ਨਹੀਂ ਅੱਜ, ਦੂਜੀ ਵਾਰੀ ਨਹੀਂ ਨਹਾਤਾ, 4 ਵਜੇ ਵੀ ਨਹਾਣ ਪਿਆ ਸੀ।
ਚਲੋ ਕੋਈ ਨਹੀਂ, ਚੱਲ ਚੱਲ ਕੋਈ ਨਹੀਂ। ਇਹ ਆਖਿਆ ਵੀ ਮਾਸੀ ਦਾ ਪਹਿਲਾਂ ਹੀ ਤੇ ਪਤਾ ਲੱਗਿਆ। ਚਲੋ ਫੜਾ ਦੇ ਫਿਰ ਹੁਣ ਭਾਈ, ਸਾਡਾ ਫੋਨ ਚਲੀ ਫਿਰ ਹੁਣ।
ਜਾਓ ਹੁਣ, ਬਾਏ।